ਇਹ ਹੁੰਦੀ ਆ ਅਸਲੀ ਹਮਦਰਦੀ। ਪੰਜਾਬ ਵਿੱਚ ਬਾੜ੍ਹ ਦੀ ਤਬਾਹੀ 'ਚ ਸੁਪਰਸਟਾਰ ਦਿਲਜੀਤ ਦੋਸਾਂਝ ਨੇ ਗੁਰਦਾਸਪੁਰ, ਅੰਮ੍ਰਿਤਸਰ ਵਿੱਚੋਂ ਜਿਹੜੇ ਵੀ ਸਭ ਤੋਂ ਜ਼ਿਆਦਾ ਬਾੜ੍ਹ ਪ੍ਰਭਾਵਿਤ ਪਿੰਡ ਨੇ, ਉਹਨਾਂ ਨੂੰ ਗੋਦ ਵੀ ਲੈ ਲਿਆ ਹੈ ਤੇ ਦਿਲਜੀਤ ਦੋਸਾਂਝ ਦੀ ਸਾਂਝਾ ਫਾਊਂਡੇਸ਼ਨ ਨੇ ਖਾਣਾ, ਚਿਕਿਤਸਾ ਤੇ ਹੋਰ ਲੋੜੀਂਦੀ ਚੀਜ਼ਾਂ ਦੀ ਪੂਰਤੀ ਲਈ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਉੱਥੇ ਹੀ ਰਣਜੀਤ ਬਾਵਾ, ਜੋ ਕਿ ਕੈਨੇਡਾ ਦੇ ਸ਼ੋਅ ਲਗਾ ਰਿਹਾ ਹੈ, ਉਸਨੇ ਵਾਅਦਾ ਕੀਤਾ ਹੈ ਕਿ ਜੋ ਵੀ ਸ਼ੋਆਂ ਤੋਂ ਕਮਾਈ ਹੋਏਗੀ, ਉਹ ਸਾਰੀ ਹੀ ਪੰਜਾਬ ਦੇ ਬਾੜ੍ਹ ਪੀੜਤਾਂ ਨੂੰ ਦਿੱਤੀ ਜਾਏਗੀ।
ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਹਰ ਸ਼ਹਿਰ ਦੇ ਹਰ ਪ੍ਰਮੋਟਰ ਕੋਲੋਂ ਅਸੀਂ ਵੱਧ ਤੋਂ ਵੱਧ ਸੇਵਾ ਜਿਹੜੀ ਆ ਉਹ ਲੈ ਕੇ ਆਈਏ, ਆਪਣੀ ਵੀ ਕਰਾਂਗੇ। ਜਦੋਂ ਪਾਣੀ ਸੁੱਕਦਾ ਆ, ਜੇ ਮੈਨੂੰ ਕੋਈ ਚੈਰਿਟੀ ਸ਼ੋਅ ਵੀ ਲਾਉਣਾ ਪਿਆ ਪੰਜਾਬ ਦੇ ਵਿੱਚ, ਇੱਕ, ਦੋ, ਪੰਜ, ਜਿੰਨੇ ਵੀ ਲਾਉਣੇ ਪਏ, ਮੈਂ ਜ਼ਰੂਰ ਲਾਉਂਗਾ ਆਪਣੇ ਲੋਕਾਂ ਲਈ ਫ੍ਰੀ ਆਫ ਕਾਸਟ, ਔਰ ਜਿੰਨੀ ਚੈਰਿਟੀ ਹੋਈ ਉਹ ਸਾਰੀ ਆਪਣੇ ਲੋਕਾਂ ਨੂੰ ਦੇਵਾਂਗਾ।
ਹੋਰ ਵੀ ਬਹੁਤ ਸਾਰੇ ਕਲਾਕਾਰ ਜਿਵੇਂ ਗਿੱਪੀ ਗਰੇਵਾਲ, ਇੰਦਰਜੀਤ ਨਿੱਕੂ, ਜੱਸੀ, ਇਹ ਸਾਰੇ ਹੀ ਪੰਜਾਬ ਨਾਲ ਖੜ੍ਹੇ ਹਨ। ਆਪਾਂ ਹਾਸੇ ਤੇ ਹੇਟ ਵਾਲੀ ਵੀਡੀਓ ਬੜੀ ਜਲਦੀ ਸ਼ੇਅਰ ਕਰ ਦਿੰਦੇ ਹਾਂ। ਹੁਣ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਜਿਨ੍ਹਾਂ ਲੋਕਾਂ ਨੂੰ ਪੰਜਾਬੀ ਸਿੰਗਰਾਂ ਪ੍ਰਤੀ ਵਹਿਮ ਹੈ, ਉਹ ਦੂਰ ਹੋ ਜਾਏ। ਜੇ ਤੁਸੀਂ ਪੰਜਾਬ ਨਾਲ ਖੜ੍ਹੇ ਹੋ ਤਾਂ ਪੰਜਾਬ ਲਈ ਕਮੈਂਟ ਜ਼ਰੂਰ ਕਰਿਓ।